ਹਾਂਜੀ, ਪਿਓਰ ਗੀਜ਼ਾ ਕਾਟਨ ਦੇ ਜੀ, ਜਾਮ ਗੀਜ਼ਾ ਕਾਟਨ ਹੈ। ਬਹੁਤ ਸੋਹਣਾ ਸੌਫਟ ਕੱਪੜਾ ਜੀ, ਕੋਈ ਲਾਈਨਿੰਗ ਨਹੀਂ ਲੱਗਦੀ, ਕਾਟਨ ਬੇਸ ਕੱਪੜਾ ਜੀ। ਸੁਪੀਰੀਅਰ ਜਾਮ ਸੁਪੀਰੀਅਰ ਜਾਮ ਕਾਟਨ ਦੇ ਵਿੱਚ ਹੈਗਾ। ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ। ਦੇਖੋ ਜੀ, ਬਹੁਤ ਸੋਹਣਾ ਫਰੰਟ ਬੈਕ ਪ੍ਰਿੰਟ ਆਊਗਾ, ਫਰੰਟ ਬੈਕ ਪ੍ਰਿੰਟ ਹੈ। ਔਰ ਬਾਟਮ ਆਊਗੀ ਤਿੰਨ ਮੀਟਰ ਪ੍ਰੋਪਰ ਜੀ, ਪਲੇਨ ਜਾਮ ਗੀਜ਼ਾ ਕਾਟਨ ਦੀ ਬਾਟਮ ਹੈ ਜੀ। ਔਰ ਦੁਪੱਟਾ ਆਊਗਾ ਜੀ ਵਿਸਕੋਸ ਮਸਲੀਨ ਦਾ, ਡਿਜੀਟਲ ਪ੍ਰਿੰਟ ਹੈ, ਢਾਈ ਮੀਟਰ ਦੀ ਲੈਂਥ ਹੈ ਦੁਪੱਟੇ ਦੀ। ਪ੍ਰਿੰਟ ਦੇਖੋ ਜੀ, ਬਹੁਤ ਸੋਹਣੇ ਡਿਜੀਟਲ ਪ੍ਰਿੰਟ ਨੇ, ਜਿਵੇਂ ਇਸ ਤਰ੍ਹਾਂ ਲੱਗਦਾ ਹੈ ਵੀ ਫੁੱਲ ਹੀ ਪਿਆ ਉੱਪਰ। ਡਿਜੀਟਲ ਪ੍ਰਿੰਟ ਨੇ ਦੇਖੋ। ਪ੍ਰਾਈਸ ਇਹਨਾਂ ਦਾ ਹੁੰਦਾ ਜੀ ਮਾਰਕੀਟ ਦੇ ਵਿੱਚ ਪੱਚੀ ਸੌ, ਅਠਾਈ ਸੌ ਇੰਨਾ ਰੇਟ ਰੱਖ ਲੈਂਦੇ ਨੇ। ਆਪਾਂ ਰੇਟ ਰੱਖਿਆ ਸਿਰਫ ਰੇਟ ਟੂ ਰੇਟ ਜੀ। ਪੱਚੀ ਸੌ ਵਾਲਾ ਸੂਟ ਹੈ, ਮਤਲਬ ਪੰਦਰਾਂ ਸੌ ਰੁਪਏ ਦਾ ਜੀ। ਸ਼ਾਪ ਅਸੀਂ ਦੁਕਾਨਦਾਰ ਪੰਦਰਾਂ ਸੌ ਰੁਪਏ ਦੀ ਸੂਟ ਸੂਟ ਖਰੀਦਦੇ ਹਾਂ ਜੀ। ਇਹ ਅਸੀਂ ਕਸਟਮਰ ਨੂੰ ਇਹ ਦਿਖਾਣਾ ਵੀ ਅਸੀਂ ਸੂਟ ਦਾ ਰੇਟ ਜਮਾਂ ਜੈਨੂਅਨ ਰੱਖਦੇ ਹਾਂ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਜੀ ਇਹ ਸਾਰੀ, ਡਿਜੀਟਲ ਪ੍ਰਿੰਟ ਨੇ। ਦੇਖੋ, ਪ੍ਰਾਈਸ ਇਹਨਾਂ ਦਾ ਪੰਦਰਾਂ ਸੌ ਹੀ ਰੱਖਿਆ ਜੀ। ਐਕਸ ਮਿਲ ਜਿਹੜੀ ਮਿਲਦਾ ਰੇਟ ਆ, ਉਹੀ ਰੇਟ ਦੇ ਵਿੱਚ ਅਸੀਂ ਕਸਟਮਰ ਨੂੰ ਦੇਵਾਂਗੇ ਸੂਟ ਇਹ ਪੰਦਰਾਂ ਸੌ ਰੁਪਏ ਦੇ ਵਿੱਚ ਸਿਰਫ। ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਪਿਆਰੇ ਡਿਜ਼ਾਈਨ ਨੇ, ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਕਲਰ ਡਿਜ਼ਾਈਨ ਬਹੁਤ ਸੋਹਣੇ ਨੇ। ਲਓ ਜੀ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਬਲੈਕ ਕਲਰ ਦੇ ਵਿੱਚ ਆ ਕੇ ਦੇਖੋ ਜੀ, ਪ੍ਰਿੰਟ ਦੁਪੱਟੇ ਨੇ ਡਿਜੀਟਲ ਪ੍ਰਿੰਟ ਦੇ, ਢਾਈ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਸਲਵਾਰ, ਦੁਪੱਟਾ ਬਹੁਤ ਸੋਹਣਾ ਜੀ। ਡਿਜ਼ਾਈਨ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ, ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਡਿਜੀਟਲ ਪ੍ਰਿੰਟ ਹੈ, ਪ੍ਰਾਈਸ ਇਹਨਾਂ ਦਾ ਪੰਦਰਾਂ ਸੌ ਓਨਲੀ ਜੀ, ਓਨਲੀ ਪੰਦਰਾਂ ਸੌ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਲਓ ਜੀ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ।